ਪੰਜਾਬੀ ਰਿਸ਼ਤੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ ਪਰਿਵਾਰਾਂ ਦੇ ਫੋਨ ਨੰਬਰ ਸਮੇਤ ਰਿਸ਼ਤੇ ਨੋਟ ਕਰੋ ਤੇ ਪਰਿਵਾਰਾਂ ਦੇ ਨਾਲ ਸਿੱਧੀ ਗੱਲਬਾਤ ਕਰੋ ਜੀ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਤੇ ਪੁੱਛਗਿੱਛ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ ਅੱਜ ਆਪਣੇ ਕੋਲ ਇਹ ਪਹਿਲਾ ਰਿਸ਼ਤਾ ਹੈ ਜੀ ਨਾਮ ਰਵਿੰਦਰਪਾਲ ਪਤਾ ਕੌਲਗੜ੍ਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਹੈ ਜੀ ਮੁੰਡਾ ਕਾਸਟ ਇਹਨਾਂ ਦੀ ਸਾਰਸਵਤ ਬ੍ਰਾਹਮਣ ਉਮਰ ਹੈ ਜੀ 1999 ਦੇ ਵਿੱਚ ਕੱਦ 5 ਫੁੱਟ 8 ਇੰਚ ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ ਕੈਨੇਡਾ ਦੇ ਵਿੱਚ ਪੜਾਈ ਮੁੰਡੇ ਨੇ 10 ਪਾਸ ਕਰੀ ਹੋਈ ਹੈ ਜੀ ਗੋਤ ਇਹਨਾਂ ਦਾ ਗੌਤਮ ਤੇ ਜਲਪੋਤ ਹੈ ਪਿਤਾ ਇਹਨਾਂ ਦੇ ਪਰਸ਼ੋਤਮ ਕੁਮਾਰ ਏਐਸਆਈ ਨੇ ਜੀ ਰੇਲਵੇ ਪੁਲਿਸ ਦੇ ਵਿੱਚ ਮੁੰਡੇ ਦਾ ਕੰਮ ਕਰਿਆ ਜੀ ਜ਼ਮੀਨ 3 ਬਿਗਿਆ ਮੁੰਡੇ ਕੋਲ ਇੱਕ ਪਲਾਟ ਹੈ ਜੀ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਬਾਕੀ ਇਹ ਜ਼ਮੀਨ ਠੇਕੇ ਤੇ ਖੇਤੀਬਾੜੀ ਕਰਦੇ ਨੇ ਜੀ ਸੋ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਹੋਵੇ ਜੀ ਤੇ ਲੜਕੀ ਘਰੇਲੂ ਹੋਵੇ ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਤੁਸੀਂ ਪਰਿਵਾਰ ਦੇ ਨਾਲ ਦੀ ਗੱਲਬਾਤ ਕਰ ਸਕਦੇ ਹਾਂ ਜੀ ਅਗਲਾ ਰਿਸ਼ਤਾ ਜੀ ਨਾਮ ਤਰਨਜੀਤ ਸਿੰਘ ਸਰਦਾਰ ਹੈ ਜੀ ਮੁੰਡਾ ਪੱਗ ਬੰਨਦਾ ਪਤਾ ਇਹਨਾਂ ਦਾ 78 ਸੈਕਟਰ ਮਹਾਲੀ ਦੇ ਵਿੱਚ ਹੈ ਜੀ ਸੋ ਕਾਸਟ ਇਹਨਾਂ ਦੀ ਅਰੋੜਾ ਸਿੱਖ ਹੈ ਉਮਰ ਇਹਨਾਂ ਦੀ 1996 ਦੇ ਵਿੱਚ ਹੈ ਜੀ ਕੱਦ 5 ਫੁੱਟ 11 ਇੰਚ ਹੈ ਭੈਣ ਇਹਨਾਂ ਦੀ ਇੱਕ ਮੈਰਿਡ ਹੈ ਪੜ੍ਹਾਈ ਕਰੀ ਹੋਈ ਹੈ ਜੀ ਮੁੰਡੇ ਨੇ ਬੀ ਟੈਕ ਇਨ ਸੀ ਐਸ ਸੀ ਸਪੋਰਟਸ ਐਜੂਕੇਸ਼ਨ ਸਾਈ ਇਨ ਐਸ ਸਰਟੀਫਿਕੇਟ ਹੈ ਜੀ ਮੁੰਡੇ ਕੋਲ ਸੋ ਪਿਤਾ ਇਹਨਾਂ ਦੇ ਮਨਜੀਤ ਸਿੰਘ ਧਮੇਜਾ ਰੀਅਲ ਏਸਟੇਟ ਏਜੰਟ ਨੇ ਜੀ ਕੰਮ ਕਰ ਰਿਹਾ ਜੀ ਮੁੰਡਾ ਜ਼ਿਲ੍ਹੇ ਦਾ ਬੈਡਮਿੰਟਨ ਕੋਚ ਹੈ ਜੀ ਪੰਜਾਬ ਸਪੋਰਟਸ ਡਿਪਾਰਟਮੈਂਟ ਮਹਾਲੀ ਦੇ ਵਿੱਚ ਇਨਕਮ ਇਹਨਾਂ ਦੀ ਤਕਰੀਬਨ 10 ਤੋਂ 12 ਪਲੱਸ ਐਲ ਪੀਏ ਹੈ ਜੀ ਸਰਕਾਰੀ ਨੌਕਰੀ ਹੈ ਜੀ ਮੁੰਡੇ ਦੀ ਬਹੁਤ ਵਧੀਆ ਕਰ ਪਰਿਵਾਰ ਤੇ ਆਮਦਨ ਹੈ ਜੀ ਸੋ ਹੋਮ ਟਾਊਨ ਇਹਨਾਂ ਦਾ ਫਾਜ਼ਿਲਕਾ ਦੇ ਵਿੱਚ ਹੈ ਜੀ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ ਤੇ ਸਰਕਾਰੀ ਨੌਕਰੀ ਕਰਦੀ ਸੋਹਣੀ ਸੁਨੱਖੀ ਲੜਕੀ ਹੋਵੇ ਜੀ ਕਾਲੀ ਪੱਟੀ ਚ ਪਰਿਵਾਰ ਦੇ 2 ਨੰਬਰ ਨੇ ਜੀ ਪਰਿਵਾਰ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਅਗਲਾ ਰਿਸ਼ਤਾ ਜੀ ਨਾਮ ਕਰਨ ਵੀਰ ਸਿੰਘ ਪਤਾ ਖਰੜ ਤੋਂ ਜੀ ਕਾਸਟ ਇਹਨਾਂ ਦੀ ਸਿੱਖ ਰਾਜਪੂਤ ਹੈ ਉਮਰ ਮੁੰਡੇ ਦੀ 1993 ਦੇ ਵਿੱਚ ਹੈ ਜੀ ਕੱਦ 6 ਫੁੱਟ ਪਿਤਾ ਇਹਨਾਂ ਦੇ ਮਨਜੀਤ ਸਿੰਘ ਐਕਸਪਾਇਰ ਨੇ ਜੀ ਪਹਿਣਾ ਦੋ ਮੈਰਿਡ ਨੇ ਮੁੰਡੇ ਦੀਆਂ ਮਾਤਾ ਹਾਊਸ ਵਾਈਫ ਨੇ ਜੀ ਸੋ ਕੈਨੇਡਾ ਦੇ ਵਿੱਚ ਇਹਨਾਂ ਦੀ ਮਾਤਾ ਜੀ ਕੰਮ ਕਰਾ ਜੀ ਪ੍ਰਾਈਵੇਟ ਨੌਕਰੀ ਕਰਦੇ ਮੁੰਡਾ ਵਧੀਆ ਆਮਦਨਾਂ ਤੇ ਘਰੇ ਜੀ ਮੁੰਡੇ ਕੋਲ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ ਜੀ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਐਸਸੀ ਤੇ ਬੀਸੀ ਕਾਸਟ ਛੱਡ ਕੇ ਬਾਕੀ ਸਾਰੀਆਂ ਜਾਤਾਂ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ ਕਾਲੀ ਪੱਟੀ ਚ ਪਰਿਵਾਰ ਦਾ ਵਟਸਐਪ ਨੰਬਰ ਆ ਜੀ ਵਟਸਐਪ ਰਾਹੀਂ ਕਾਲ ਕਰਕੇ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਅਗਲਾ ਰਿਸ਼ਤੇ ਜੀ ਨਾਮ ਸਿੰਘ ਪਤਾ ਪੰਚਕੂਲਾ ਤੋਂ ਜੀ ਇਹ ਲੜਤਾ ਉਮਰ ਇਹਨਾਂ ਦੀ 47 ਸਾਲ ਹੈ ਜੀ ਤਲਾਕशुदा ਨੇ ਇਹ ਕੱਦ ਇਹਨਾਂ ਦਾ 5 ਫੁੱਟ 5 ਇੰਚ ਹੈ ਜੀ ਪਿਤਾ ਇਹਨਾਂ ਦੇ ਐਕਸਪਾਇਰ ਨੇ ਮਾਤਾ ਹਾਊਸ ਵਾਈਫ ਨੇ ਕਾਸਟ ਇਹਨਾਂ ਦੀ ਸ਼ੈਣੀ ਸੇਖ ਹੈ ਜੀ ਗੋਤਿਨਾਂ ਦਾ ਲੌਂਗੀਆਂ ਤੇ ਨਨੂਆ ਪੜ੍ਹਾਈ ਇਹਨਾਂ ਨੇ 10 ਪਾਸ ਕਰੀ ਹੋਈ ਆ ਭੈਣਾਂ ਇਹਨਾਂ ਦੀਆਂ ਤਿੰਨ ਮੈਰਿਡ ਨੇ ਜੀ ਇਹਨਾਂ ਦੇ ਬੱਚੇ ਤਿੰਨ ਨੇ ਜੀ ਮੁੰਡੇ ਇਹਨਾਂ ਦਾ ਆਸਟ੍ਰੇਲੀਆ ਦੇ ਵਿੱਚ ਐ ਤੇ ਇਹਨਾਂ ਦੀਆਂ ਜੋ ਲੜਕੀਆਂ ਨੇ ਪਿਤਾ ਦੇ ਕੋਲ ਨੇ ਜੀ ਕੰਮ ਕਰੇ ਜੀ ਇਹਨਾਂ ਦਾ ਕੱਪੜੇ ਦੀ ਇਹਨਾਂ ਦੀ ਆਪਣੀ ਦੁਕਾਨ ਐ ਤੇ ਆਪਣਾ ਘਰ ਐ ਜੀ ਬਹੁਤ ਵਧੀਆ ਘਰ ਪਰਿਵਾਰ ਤੇ ਆਉਂਦੇ ਨੇ ਜਿਨ੍ਹਾਂ ਕੋਲ ਇਹਨਾਂ ਦੀ ਮੰਗ ਐ ਜੀ ਕੁੜੀ 38+ ਹੋਵੇ ਜੀ ਵਧੀਆ ਘਰੇਲੂ ਹੋਵੇ ਬਿਨਾਂ ਬੱਚੇ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ ਗੁਰਸਿੱਖ ਫੈਮਲੀ ਦੀ ਹੋਵੇ ਲੜਕੀ ਤਾਂ ਜੀ ਬਹੁਤ ਵਧੀਆ ਗੱਲ ਐ ਜਾਂ ਫਿਰ ਬਿਨਾਂ ਕੁਝ ਇੱਕ ਪਰਿਵਾਰ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ ਜੀ ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ ਅਗਲਾ ਰਿਸ਼ਤਾ ਆਪਣੇ ਕੋਲ ਆਇਆ ਜੀ ਨਾਮ ਸਿੰਘ ਪਤਾ ਬਠਿੰਡਾ ਤੋਂ ਹੈ ਜੀ ਮੁੰਡਾ ਉਮਰ ਇਹਨਾਂ ਦੀ 26 ਸਾਲ ਹੈ ਕਾਸਟ ਜੱਟ ਸਿੱਖ ਹੈ ਕਾ ਤੇ 5 ਫੁੱਟ 9 ਇੰਚ ਹੈ ਜੀ ਪੜ੍ਹਾਈ ਇਹਨਾਂ ਨੇ ਗ੍ਰੈਜੂਏਸ਼ਨ ਹਸਪੀਟਲ ਟੈਮਨੇਜਮੈਂਟ ਦੀ ਕਰੀ ਹੋਈ ਹੈ ਧਾਰਮਿਕ ਵਿਦਿਆ ਦੀ ਪੜ੍ਹਾਈ ਕਰੀ ਹੋਈ ਹੈ ਇਹਨਾਂ ਨੇ ਜੀ ਭਰਾ ਇਹਨਾਂ ਦੇ ਦੋ ਨੇ ਜੀ ਪਿਤਾ ਇਹਨਾਂ ਦੇ ਐਸਜੀਪੀਸੀ ਦੇ ਵਿੱਚ ਮੁਲਾਜ਼ਮ ਨੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਤਾਮ ਕਰਿਆ ਜੀ 3 ਕਿਲੇ ਮੁੰਡੇ ਕੋਲ ਜ਼ਮੀਨ ਹੈ ਕੈਨੇਡਾ ਵਰਕ ਪਰਮਿਟ ਤੇ ਹੈ ਜੀ ਮੁੰਡਾ ਟਰੱਕ ਡਰਾਈਵਰ ਹੈ ਜੀ ਸੋ ਪਰਿਵਾਰ ਦੀ ਮੰਗ ਹੈ ਜੀ ਕੁੜੀ ਗੁਰਸਿੱਖ ਪਰਿਵਾਰ ਦੀ ਅਮਰਤਾਰੀ ਹੋਵੇ ਜੀ ਪੜ੍ਹੀ ਲਿਖੀ ਹੋਵੇ ਕੈਨੇਡਾ ਯੂਐਸਏ ਦੀ ਪੀਆਰ ਹੋਵੇ ਲੜਕੀ ਜਾਂ ਸਿਟੀਜ਼ਨ ਹੋਵੇ ਜੀ ਕਾਲੀ ਪੱਟੀ ਚ ਪਰਵਾਰ ਦਾ ਨੰਬਰ ਹੈ ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ ਅਗਰਾ ਰਿਸ਼ਤਾ ਆਪਣੇ ਕੋਲ ਆਇਆ ਜੀ ਨਾਮ ਸਿੰਘ ਪਤਾ ਖੰਨਾ ਤੋਂ ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ ਉਮਰ 1994 ਦੇ ਵਿੱਚ ਹੈ ਕੱਦ 6 ਫੁੱਟ 2 ਇੰਚ ਹੈ ਜੀ ਪਹਿਣ ਪਰ ਕੋਈ ਨਹੀਂ ਮੁੰਡਾ ਇਕੱਲਾ ਜੀ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀ ਟੈਕ ਦੀ ਕੰਮਕਾਰ ਹੈ ਜੀ ਲੜਕੇ ਦਾ ਆਪਣਾ ਬਿਜ਼ਨਸ ਹੈ ਤੇ ਪਿਤਾ ਇਹਨਾਂ ਦੇ ਸਰਕਾਰੀ ਨੌਕਰੀ ਕਰਦੇ ਨੇ ਆਮਦਨ ਇਹਨਾਂ ਦੀ 40 ਲੱਖ ਰੁਪਏ ਸਾਲਾਨਾ ਜੀ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਵਧੀਆ ਪਰਿਵਾਰ ਦੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਫੋਨ ਨਾ ਕਰਨ ਜੀ ਸੋ ਐਨ ਆਰ ਆਈ ਵੀ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਪੰਜਾਬ ਤੋਂ ਹੀ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ ਜੀ ਸਿੱਧੀ ਗੱਲਬਾਤ ਕਰੋ ਅਗਲਾ ਰਿਸ਼ਤਾ ਆਪਣੇ ਕੋਲ ਆਇਆ ਜੀ ਨਾਮ ਗੁਰਵਾਜ ਸਿੰਘ ਪਤਾ ਜ਼ਿਲ੍ਹਾ ਗਰਦਾਸਪੁਰ ਤੋਂ ਹੈ ਜੀ ਲੜਕਾ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਕਲੀਨ ਸ਼ੇਵਾਂ ਲੜਕਾ ਉਮਰ 1998 ਦੇ ਵਿੱਚ ਹੈ ਜੀ ਕੱਦ 5 ਫੁੱਟ 6 ਇੰਚ ਹੈ ਪਿਤਾ ਇਹਨਾਂ ਦੀ ਖੇਤੀਬਾੜੀ ਕਰਦੇ ਨੇ ਜੀ ਮਾਤਾ ਹਾਊਸ ਵਾਈਫ ਨੇ ਭੈਣ ਇਹਨਾਂ ਦੀ ਇੱਕ ਹੈ ਕਾਮਕਾਰ ਜੀ ਕਰੰਟਲੀ ਲਿਵਿੰਗ ਇਨ ਕੈਲਗਰੀ ਔਨ ਵਰਕ ਪਰ ਮਰਤੇ ਆ ਜੀ ਮੁੰਡਾ ਸੋ ਜ਼ਮੀਨ ਦਾ 1 ਏਕੜ ਹੈ ਨਾਲ ਕੋਲ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਵਧੀਆ ਪਰਿਵਾਰ ਦੀ ਹੋਵੇ ਸੋ ਕਾਲੀ ਪੱਟੀ ਚ ਪਰਿਵਾਰ ਦਾ ਨੰਬਰ ਹੈ ਜੀ ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ ਅਗਲਾ ਰਿਸ਼ਤਾ ਆਪਣੇ ਕੋਲ ਆਇਆ ਜੀ ਨਾਮ ਸਿੰਘ ਪਤਾ ਮੋਗਾ ਤੋਂ ਹੈ ਜੀ ਲੜਕਾ ਕਾਸਟ ਇਹਨਾਂ ਦੀ ਜੱਟ ਸਿੱਖ ਗੋਤ ਸੰਧੂ ਉਮਰ ਹੈ ਜੀ 31/12/1994 ਦੇ ਵਿੱਚ ਕੱਤ 5 ਫੁੱਟ 11 ਇੰਚ ਹੈ ਜੀ ਪੈਣਪਰਾ ਕੋਈ ਨਹੀਂ ਮੁੰਡਾ ਇਕੱਲਾ ਜੀ ਪੜ੍ਹਾਈ ਇਹਨਾਂ ਨੇ ਪਲੱਸ 2 ਕਰੀ ਹੋਈ ਹੈ ਆ ਆਈਟੀਆਈ ਇਲੈਕਟ੍ਰੀਸ਼ੀਅਨ ਦੀ ਕਰੀ ਹੋਈ ਹੈ ਜੀ ਕੰਮਕਾਰ ਹੈ ਜੀ ਮੁੰਡਾ ਸਾਈਪ੍ਰੈਸ ਦੇ ਵਿੱਚ ਹੈ 3.5 ਕਿੱਲੇ ਜ਼ਮੀਨ ਹੈ ਨਾਲ ਕੋਲ ਜੀ ਅੰਮ੍ਰਿਤਸਰ ਸਿੱਖ ਲੜਕਾ ਹੈ ਜੀ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵੈਸ਼ਨੋ ਹੋਵੇ ਪੜ੍ਹੀ ਲਿਖੀ ਹੋਵੇ ਕੁੜੀ ਨੂੰ ਬਾਹਰ ਨਾਲ ਲੈ ਕੇ ਜਾਣਗੇ ਜੀ ਪਰਿਵਾਰ ਵਾਲੇ ਸੋ WhatsApp ਨੰਬਰ ਹੈ ਜੀ ਕਾਲੀਪੱਟੀ ਚ ਪਰਿਵਾਰ ਦਾ ਤੁਸੀਂ WhatsApp ਰਾਹੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਅਗਲਾ ਰਿਸ਼ਤਾ ਆਪਣੇ ਕੋਲ ਆਇਆ ਜੀ ਨਾਮ ਮਨਜਿੰਦਰ ਸਿੰਘ ਪਤਾ ਜੀਰਾ ਤੋਂ ਹੈ ਜੀ ਮੁੰਡਾ ਕਾਸਟ ਇਹਨਾਂ ਦੀ ਰਾਮਗੜੀ ਆ ਗੋਤ ਇਹਨਾਂ ਦਾ ਜੱਬਲ ਹੈ ਉਮਰ 1992 ਦੇ ਵਿੱਚ ਹੈ ਜੀ ਕੱਦ 5 ਫੁੱਟ ਆ ਮੁੰਡੇ ਦਾ ਭਰਾ ਇਹਨਾਂ ਦਾ ਇੱਕ ਹੈ ਜੀ ਭੈਣ ਇੱਕ ਮੈਰਿਡ ਆ ਪਿਤਾ ਇਹਨਾਂ ਦੇ ਐਕਸਪਾਇਰ ਨੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਕੰਮ ਕਰੇ ਜੀ ਪ੍ਰਾਈਵੇਟ ਨੌਕਰੀ ਹੈ ਮੁੰਡੇ ਦੀ ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਪਰਿਵਾਰ ਵੱਲੋਂ ਮੰਗਿਆ ਜੀ ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ ਜੀ ਸਹੁਰੇ ਪਰਿਵਾਰ ਦੀ ਕੋਈ ਮੰਗ ਨਹੀਂ ਕਾਲੀ ਪੱਟੀ ਚ ਪਰਿਵਾਰ ਦਾ ਨੰਬਰ ਹੈ ਜੀ ਸੱਦੀ ਪਰਿਵਾਰ ਨਾਲ ਗੱਲਬਾਤ ਕਰੋ ਅਗਲਾ ਰਿਸ਼ਤੇ ਜੀ ਦਾ ਨਾਮ ਸਿੰਘ ਪਤਾ ਮੋਗਾ ਤੋਂ ਹੈ ਜੀ ਲੜਕਾ ਕਾਸਟ ਜੱਟ ਸਿੱਖ ਹੋਮ ਰ 27 ਸਾਲ ਹੈ ਜੀ ਮੁੰਡੇ ਦੀ ਕੱਦ 6 ਫੁੱਟ ਹੈ ਜੀ ਭੈਣ ਇੱਕ ਕੈਨੇਡਾ ਦੀ ਪੀਆਰ ਹੈ ਜੀ ਭਰਾ ਕੋਈ ਨਹੀਂ ਮੁੰਡਾ ਕੱਲਾ ਜੀ ਪੜ੍ਹਾਈ ਮੁੰਡੇ ਨੇ ਪਲੱਸ 2 ਪਾਸ ਕਰੀ ਹੋਈ ਹੈ ਕੰਮਕਾਰ ਹੈ ਜੀ 10 ਕਿੱਲੇ ਜ਼ਮੀਨ ਹੈ 2 ਕਿੱਲੇ ਸ਼ਹਿਰੀ ਜ਼ਮੀਨ ਹੈ ਜੀ ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਕੈਨੇਡਾ ਦੀ ਪੀਆਰ ਹੋਵੇ ਜਾਂ ਵਰਕ ਪਰਮਿਟ ਦੇ ਹੋਵੇ ਜੀ ਪੰਜਾਬ ਤੋਂ ਹੋਵੇ ਤਾਂ ਬੀਐਸਸੀ ਨਰਸਿੰਗ ਕਰੀ ਹੋਵੇ ਜੀ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ ਸਿੱਧੀ ਗੱਲ ਬਾ ਅਗਲਾ ਰਿਸ਼ਤੇ ਜੀ ਨਾਮ ਜਸਪ੍ਰੀਤ ਸਿੰਘ ਕਾਸਟ ਰਾਮ ਗੜੀਆ ਜੀ ਮੁੰਡੇ ਦੀ ਉਮਰ ਅਗਸਤੋ 1988 ਦੇ ਵਿੱਚ ਇਹਨਾਂ ਦਾ ਜਨਮ ਹੈ ਜੀ ਕੱਦ 6 ਫੁੱਟ ਹੈ ਜੀ ਭੈਣ ਇੱਕ ਮੈਰਿਡ ਆ ਭਰਾ ਵੀ ਇੱਕ ਮੈਰਿਡ ਹੈ ਕੰਮ ਕਰੇ ਜੀ ਰਾਜ ਮਿਸਤਰੀ ਦਾ ਮੁੰਡੇ ਦਾ ਕੰਮ ਹੈ ਘਰ ਪਰਿਵਾਰ ਤੇ ਆਮਦਨ ਵਧੀਆ ਜੀ ਇਹਨਾਂ ਕੋਲ ਪਰਿਵਾਰ ਵੱਲੋਂ ਮੰਗਿਆ ਜੀ ਕੁੜੀ ਕਿਸੇ ਵੀ ਕਾਸਟ ਦੀ ਹੋਵੇ ਸਿੰਪਲ ਹੋਵੇ ਜੀ ਮੈਰਿਜ ਇਹਨਾਂ ਨੇ ਬਿਲਕੁਲ ਸਿੰਪਲ ਕਰਨੀ ਹੈ ਜੀ ਸੋ ਤਲਾਕਸ਼ੁਦਾ ਵਾਲੇ ਵੀ ਇਹਨਾਂ ਨਾਲ ਸੰਪਰਕ ਪਰਿਵਾਰ ਕਰ ਸਕਦੇ ਨੇ ਕਾਲੀ ਪੱਟੀ ਚ ਪਰਿਵਾਰ ਦਾ ਨੰਬਰ ਹੈ ਜੀ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਆਮ ਸਿੰਘ ਪਤਾ ਅਮਰਤ ਸਰ ਸਾਹਿਬ ਤੋਂ ਹੈ ਜੀ ਲੜਕਾ ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ ਉਮਰ 36 ਸਾਲ ਹੈ ਗੋਤ ਇਹਨਾਂ ਦਾ ਹੁੰਦਲ ਹੈ ਜੀ ਪੜ੍ਹਾਈ ਮੁੰਡੇ ਨੇ ਪਲੱਸ 2 ਪਾਸ ਕਰੀ ਹੋਈ ਆ ਸੋ ਕੰਮ ਕਰ ਹੈ ਜੀ 30 ਏਕੜ ਮੁੰਡੇ ਕੋਲ ਜ਼ਮੀਨ ਹੈ ਇਹਨਾਂ ਦਾ ਆਪਣਾ ਗਰੋਸਰੀ ਸਟੋਰ ਹੈ ਜੀ ਰਾਇਮਨ ਦਾ ਸ਼ੋਅਰੂਮ ਹੈ ਜੀ ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਮੁੰਡੇ ਕੋਲ ਮੁੰਡਾ 15 ਸਾਲ ਯੂਕੇ ਦੇ ਵਿੱਚ ਵੀ ਕੰਮ ਕਰਕੇ ਆਇਆ ਹੈ ਜੀ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਸੋ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਸੋਹਣੀ ਸੁਨੱਖੀ ਹੋਵੇ ਘਰੇਲੂ ਹੋਵੇ ਜੀ ਲੜਕੀ ਕੁੜੀ ਅਮਰੀਕਾ ਜਾਂ ਇੰਗਲੈਂਡ ਤੋਂ ਹੋਵੇ ਜੀ ਜਾਂ ਪੰਜਾਬ ਤੋਂ ਹੋਵੇ ਤਰਨਤਾਰਨ ਅੰਮ੍ਰਿਤਸਰ ਗਰਦਾਸਪੁਰ ਏਰੀਆ ਇਹਨਾਂ ਨਾਲ ਸੰਪਰਕ ਕਰ ਸਕਦਾ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਆ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਅਗਲਾ ਰਿਸ਼ਤਾ ਆਪਣੇ ਕੋਲ ਆਇਆ ਜੀ ਨਾਮ ਸਿੰਘ ਪਤਾ ਬੁਰਜ ਹਰੀਕਾ ਜ਼ਿਲ੍ਹਾ ਫਰੀਦਕੋਟ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਗੋਤ ਬਰਾਨ ਉਮਰ 26 1 2000 ਦਾ ਮੁੰਡੇ ਦਾ ਡੇਟ ਆਫ ਬਰਥ ਹੈ ਜੀ ਦੱ 5 ਫੁੱਟ 8 ਇੰਚ ਪੜ੍ਹਾਈ ਕਰੀ ਹੈ ਜੀ ਪਲੱਸ 2 ਡਿਪਲੋਮਾ ਇਨ ਕੰਪਿਊਟਰ ਐਪਲੀਕੇਸ਼ਨ ਭੈਣ ਇਹਨਾਂ ਦੀ ਕੋਈ ਨਹੀਂ ਭਰਾ ਕੋਈ ਨਹੀਂ ਮੁੰਡਾ ਇਕੱਲਾ ਜੀ ਵੈਸ਼ਨੂ ਪਰਿਵਾਰ ਹੈ ਛੋਟੀ ਫੈਮਲੀ ਹੈ ਜੀ ਕੰਮ ਕਰਾ ਜੀ ਮੁੰਡੇ ਕੋਲ 12 ਕਿੱਲੇ ਜ਼ਮੀਨ ਆਉਂਦੀ ਹੈ ਮੁੰਡੇ ਨੂੰ ਪਿਤਾ ਦਾ ਖੇਤੀਬਾੜੀ ਦਾ ਕੰਮ ਹੈ ਜੀ ਤੇ ਮਾਤਾ ਇਹਨਾਂ ਦੇ ਘਰੇਲੂ ਹਾਊਸ ਵਾਈਫ ਨੇ ਡਬਲ ਸਟੋਰੀ ਕੋਠੀ ਹੈ ਜੀ ਨਾਲ ਤੇ ਰੋਡ ਤੇ ਤੇ ਰੋਡ ਦੇ ਨਾਲ ਹੀ ਇਹਨਾਂ ਦੀ ਜ਼ਮੀਨ ਲੱਗਦੀ ਹੈ ਜੀ ਸੋ ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਇਸ ਮੁੰਡੇ ਕੋਲ ਵੀ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਕੈਨੇਡਾ ਜਾਂ ਆਸਟ੍ਰੇਲੀਆ ਦੀ ਪੀਆਰ ਹੋਵੇ ਕਾਲੀ ਪੱਟੀ ਚ ਪਰਿਵਾਰ ਦਾ ਨੰਬਰ ਹੈ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਅਗਲਾ ਰਿਸ਼ਤੇ ਜੀ ਨਾਮ ਦਿਲਵਾਗ ਸਿੰਘ ਬਾਠ ਪਤ ਲੁਧਿਆਣਾ ਤੋਂ ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ ਉਮਰ ਇਹਨਾਂ ਦੀ 6-4 1995 ਦੇ ਵਿੱਚ ਹੈ ਜੀ ਕੱਦ 5 ਫੁੱਟ 10 ਇੰਚ ਪਰਾ ਇੱਕ ਮੈਰਿਡ ਹੈ ਜੀ ਬੈਂਕ ਦੇ ਵਿੱਚ ਮੈਨੇਜਰ ਆ ਭਰਾ ਇਹਨਾਂ ਦਾ ਮਾਤਾ ਪਿਤਾ ਨੇ ਫੈਮਿਲੀ ਦੇ ਵਿੱਚ ਗੋਤ ਇਹਨਾਂ ਦਾ ਗਰੇਵਾਲ ਤੇ ਬਾਠ ਹੈ ਜੀ ਪੜ੍ਹਾਈ ਕਰੀ ਹੋਈ ਹੈ ਜੀ ਇਹਨਾਂ ਨੇ ਬੀਏ ਕੰਪਿਊਟਰ ਦਾ ਡਿਪਲੋਮਾ ਕੰਮ ਕਰਿਆ ਜੀ ਮੁੰਡਾ ਡਾਇਮੰਡ ਮੈਨੇਜਰ ਹੈ ਜੀ ਐਟ ਆ ਗੋਲਡ ਕੰਪਨੀ ਦੇ ਵਿੱਚ ਸ਼ੋਰੂਮ ਦਬਈ ਦੇ ਵਿੱਚ ਸੋ 1 ਲੱਖ ਰੁਪਈਆ ਮੁੰਡੇ ਦੀ ਸੈਲਰੀ ਹੈ ਵਧੀਆ ਕਰ ਪਰਿਵਾਰ ਤੇ ਆਮਦਨ ਹੈ ਜੀ ਮੰਗ ਹੈ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ ਜੀ ਕਾਲੀ ਪੱਟੀ ਚ ਪਰਿਵਾਰ ਨੰਬਰ ਹੈ ਜਿਸ ਸਿੱਧੀ ਗੱਲਬਾਤ ਕਰੋ ਅਗਲਾ ਰਿਸ਼ਤਾ ਲੜਕੀ ਦਾ ਜੀ ਜੱਟ ਸਿੱਖ ਲੜਕੀ ਆ ਨਿਊਜ਼ੀਲੈਂਡ ਦੀ ਪੀਆਰ ਉਮਰ 1992 ਦੇ ਵਿੱਚ ਹੈ ਜੀ ਕੱਦ 5 ਫੁੱਟ ਤੇ 9 ਇੰਚ ਹੈ ਪੜ੍ਹਾਈ ਪਲੱਸ 2 ਕਰੀ ਹੋਈ ਹੈ ਜੀ ਨਾਨ ਮੈਡੀਕਲ ਦੇ ਨਾਲ ਕੁੜੀ ਨੇ 7 ਬੈਂਡ ਨੇ ਚੀ ਤੇ ਅਕਾਊਂਟਿੰਗ ਦੀ ਡਿਗਰੀ ਕਰੀ ਹੋਈ ਹੈ ਜੀ ਨਿਊਜ਼ੀਲੈਂਡ ਯੂਨੀਵਰਸਿਟੀ ਤੋਂ ਕੰਮ ਕਰ ਰਹੀ ਜੀ ਲੜਕੀ ਪੀਜੀ ਡਿਪਲੋਮਾ ਇਮੀਗ੍ਰੇਸ਼ਨ ਅਡਵਾਈਜ਼ ਫਰਮ ਨਿਊਜ਼ੀਲੈਂਡ ਕਾਲਜ ਲੈਵਲ ਦੇ ਵਿੱਚ ਕੰਮ ਕਰਦੀ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਮੁੰਡਾ ਸੋਹਣਾ ਸੁਨੱਖਾ ਨਸ਼ਾ ਰਹਿਤ ਹੋਵੇ ਪੜ੍ਹਿਆ ਲਿਖਿਆ ਹੋਵੇ ਜੀ ਬਿਜ਼ਨਸਮੈਨ ਹੋਵੇ ਲੜਕਾ ਉ ਪਰਿਵਾਰ ਹੀ ਇਹਨਾਂ ਨਾਲ ਸੰਪਰਕ ਕਰੋ ਕਾਲੀ ਪੱਟੀ 'ਚ ਵਟਸਐਪ ਨੰਬਰ ਆ ਪਰਿਵਾਰ ਦਾ ਸਿੱਧੀ ਗੱਲਬਾਤ ਵਟਸਐਪ ਰਾਹੀਂ ਤੁਸੀਂ ਪਰਿਵਾਰ ਨਾਲ ਕਰ ਸਕਦੇ ਹੋ ਜੀ ਅਗਲਾ ਰਿਸ਼ਤੇ ਜੀ ਨਾਮ ਗਗਨਦੀਪ ਸਿੰਘ ਪਤਾ ਸੰਦੌਰ ਮਲੇਰ ਕੋਟਲਾ ਤੋਂ ਆ ਜੀ ਮੁੰਡਾ ਕਾਸਟ ਰਾਮ ਗੜੀਆ ਉਮਰ ਹੈ ਜੀ 21 ਅਕਤੂਬਰ 1994 ਦੇ ਵਿੱਚ ਜਨਮ ਹੈ ਭੈਣ ਭਰਾ ਕੋਈ ਨਹੀਂ ਮੁੰਡਾ ਇਕੱਲਾ ਹੈ ਜੀ ਕੰਮ ਕਰ ਹੈ ਜੀ ਸ਼ਾਪ ਵਰਕ ਕਰਦਾ ਮੁੰਡੇ ਦੀ ਆਪਣੀ ਸ਼ਾਪ ਹੈ ਜੀ ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸਿੰਪਲ ਘਰੇਲੂ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ ਸਿੰਪਲ ਵਿਆਹ ਕਰਨਾ ਪਰਿਵਾਰ ਨੇ ਕਾਲੀਪੱਟੇ ਚ ਪਰਿਵਾਰ ਦਾ ਨੰਬਰ ਹੈ ਜੀ ਸੱਦੀ ਗੱਲਬਾਤ ਕਰੋ ਅਗਲਾ ਰਿਸ਼ਤਾ ਜੀ ਨਾਮ ਸਿੰਘ ਪਤਾ ਰਾਮਪੁਰਾ ਫੂਲ ਬਠਿੰਡਾ ਤੋਂ ਆ ਜੀ ਮੁੰਡਾ ਕਾਸਟ ਜੱਟ ਸਿੱਖ ਗੋਤ ਚਹਲ ਉਮਰ 1992 ਦੇ ਵਿੱਚ ਹੈ ਜੀ ਕੱਦ 5 ਫੁੱਟ 10 ਇੰਚ ਹੈ ਮੁੰਡੇ ਦਾ ਪੜਾਈ ਗ੍ਰੈਜੂਏਸ਼ਨ ਤੇ ਐਮਏ ਕਰੀ ਹੋਈ ਹੈ ਜੀ ਭੈਣ ਭਰਾ ਕੋਈ ਨਹੀਂ ਮੁੰਡਾ ਇਕੱਲਾ ਜੀ ਪਿਤਾ ਇਹਨਾਂ ਦੇ ਰਿਟਾਇਰਡ ਫੌਜੀ ਨੇ ਜਮਾਤਾ ਹਾਊਸ ਵਾਈਫ ਨੇ ਕੰਮ ਕਰੇ ਜੀ ਜੌਬ ਕਰਦਾ ਮੁੰਡਾ ਯੂ ਐਸ اے ਕੰਪਨੀ ਮਹਾਲੀ ਦੇ ਵਿੱਚ ਬਹੁਤ ਵਧੀਆ ਕਰ ਪਰਿਵਾਰ ਤੇ ਆਮਦਨ ਹੈ ਜੀ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਹੋਵੇ ਜੀ ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਫੋਨ ਨਾ ਕਰਨ ਜੀ ਕਾਲੀ ਪੱਟੀ ਚ ਪਰਿਵਾਰ ਦਾ ਨੰਬਰ ਹੈ ਜਿਸਦੀ ਗੱਲਬਾਤ ਕਰੋ ਅਗਲਾ ਰਿਸ਼ਤਾ ਜੀ ਨਾਮ ਇੰਦਰਜੀਤ ਸਿੰਘ ਪਤਾ ਖਰੜ ਤੋਂ ਕਾਸਟ ਇਹਨਾਂ ਦੀ ਰਾਮਗੜੀਆ ਗੋਤ ਇਹਨਾਂ ਦਾ ਰਹਿਲ ਤੇ ਸਲਾਹ ਉਮਰ ਹੈ ਜੀ 1995 ਦੇ ਵਿੱਚ ਪੜ੍ਹਾਈ ਪਲੱਸ 2 ਪਾਸ ਆ ਮੁੰਡੇ ਦੀ ਨਾਲ ਆਈਟੀਆ ਕਰੀ ਹੋਈ ਹੈ ਜੀ ਡਿਪਲੋਮਾ ਕਰਿਆ ਹੋਇਆ ਇਲੈਕਟ੍ਰੀਸ਼ੀਅਨ ਦਾ ਕੰਮ ਕਰਿਆ ਜੀ ਆਪਣਾ ਬਿਜ਼ਨਸ ਹੈ ਮੁੰਡੇ ਦੀ ਇਲੈਕਟ੍ਰੋਨਿਕਸ ਦੀ ਸ਼ਾਪ ਹੈ ਪਰਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ ਸੋਹਣੀ ਸੁਨੱਖੀ ਤੇ ਰਾਮਗੜੀਆ ਕਾਸਟ ਦੀ ਹੋਵੇ ਕਾਲੀ ਪੱਟੀ ਚ ਪਰਿਵਾਰਦਾਨਮ ਰਜਿਸਟਰ ਦੀ ਗੱਲਬਾਤ ਕਰੋ